ਬਿਲਾਵਲ ਮਹੱਲਾ ਪੰਜਵਾਂ। ਹਰ ਭਗਤਾਂ ਕਾ ਆਸਰਾ।
ਹੇ ਭਾਈ ਅਕਾਲ ਪੁਰਖ ਹਰੀ ਜੋ ਸਾਰਿਆਂ ਨੂੰ ਹਰੀ ਹਰਤੀ ਪਾਪ ਪਾਨੀ ਦੁਸ਼ਟ ਚਿਤ ਰਪੀ ਸਮਰਤਾ, ਜਿਹੜਾ ਦੁਸ਼ਟ ਚਿੱਤ ਨਾਲ ਵੀ ਸਿਮਰੇ ਉਹਦੇ ਵੀ ਪਾਪ ਹਰ ਦਿੰਦਾ ਹੈ, ਜਿਹੜਾ ਭਾਵਨਾ ਨਾਲ ਸਿਮਰੇ ਉਹਦੇ ਕਿਉਂ ਨਾ ਪਾਪ ਹਰੇਗਾ। ਉਹ ਹਰੀ ਅਕਾਲ ਪੁਰਖ ਵਾਹਿਗੁਰੂ ਉਹ ਆਪਦੇ ਭਗਤਾਂ ਦਾ ਹੀ ਆਸਰਾ ਹੈ।
ਅਨ ਨਾਹੀ ਠਾਉ,
ਭਗਤਾਂ ਨੂੰ ਅਨ ਹੋਰ ਥਾਂ ਦੁਐਤ ਦਾ ਥਾਂ ਨਹੀਂ ਕੋਈ ਰੱਖਿਆ, ਪਰਮੇਸ਼ਰ ਦੀ ਓਟ ਰੱਖੀ ਹੈ।
ਤਾਣ ਦੀਵਾਨ ਪਰਵਾਰ ਧਨ,
ਸਾਡਾ ਤਾਂ ਤਾਣ ਜਿਹੜਾ ਸਰੀਰਕ ਬਲ ਹੈ, ਦੀਵਾਨ ਆਸਰਾ ਜੋ ਮਨ ਦਾ ਹੈ, ਪਰਿਵਾਰ ਆਦਿਕ ਜੋ ਹੈ ਤੇ ਜੋ ਧਨ ਆਦਿਕ ਹੈ।
ਪ੍ਰਭ ਤੇਰਾ ਨਾਉ।
ਹੇ ਪ੍ਰਭੂ ਤੇਰਾ ਨਾਮ ਹੀ ਹੈ ਸਾਡਾ ਤਾਂ ਵਿਵੇਕ ਦਾ ਤਾਣ ਬਲ ਅਤੇ ਦੀਵਾਨ ਆਸਰਾ ਜਿਹੜਾ ਹੈ ਧਿਆਨ ਦਾ, ਤੇ ਪਰਿਵਾਰ ਸਤ ਸੰਤੋਖ ਦਿਆ ਧਰਮ ਵਿਚਾਰ ਧਨ ਨਾਮ, ਇਹ ਪ੍ਰਭੂ ਆਪ ਹੀ ਹੈ ਸਾਡੇ ਪਾਸ।
ਕਰ ਕਿਰਪਾ ਪ੍ਰਭ ਆਪਣੀ,
ਕਿਰਪਾ ਦ੍ਰਿਸ਼ਟੀ ਕਰਕੇ ਹੇ ਪ੍ਰਭੂ ਸਮਰੱਥ ਆਪ ਦੀ ਤੁਸੀਂ ਆਪਦੇ ਸੇਵਕ ਬਣਾ ਕੇ ਸਾਡੀ ਰੱਖਿਆ ਕਰ ਲਈ ਹੈ ਆਪ ਨੇ।
ਆਪਣੇ ਦਾਸ ਰਖ ਲੀਏ। ਨਿੰਦਕ ਨਿੰਦਾ ਕਰ ਪਚੇ,
ਜਿਹੜੇ ਨਿੰਦਕ ਲੋਕ ਪਿਰਥੀਏ ਆਦਿਕ ਨਿੰਦਿਆ ਕਰਨ ਵਾਲੇ ਸੀ, ਸੁਲਹੀ ਸਲੱਬੀ ਆਦਿਕ ਸੰਗਤਾਂ ਨੂੰ ਅੰਮ੍ਰਿਤਸਰ ਸਾਹਿਬ ਦੀਆਂ ਲਤਾੜਨਾ ਚਾਹੁੰਦੇ ਸੀ ਆ ਕੇ, ਉਹ ਨਿੰਦਿਆ ਕਰਦੇ ਕਰਦੇ ਚੰਦੂ ਆਦਿਕ ਭੱਜ ਕੇ ਖਚਿਤ ਹੋ ਕੇ ਮਰ ਗਏ।
ਜਮ ਕਾਲ ਗ੍ਰਸੀਏ।
ਉਹ ਜਮ ਜੋ ਕਾਲ ਕਰਨ ਵਾਲੇ ਉਹਨਾਂ ਨੂੰ ਗਰਸ ਲਏ, ਪਕੜ ਲਏ ਹਨ। ਐਵੇਂ ਨਿੰਦਕ ਅਣਹੋਈ ਨਿੰਦਿਆ, ਅਣਹੋਏ ਦੂਸ਼ਣ ਰੋਪਣੇ, ਅਣਹੋਇਆ ਹੋਣੇ ਗੁਣ ਤੇ ਕਹਿਣੇ ਔਗਣ, ਐਸੇ ਜਿਹੜੇ ਨਿੰਦਕ ਪੁਰਖ ਹੈ ਮਹਾਰਾਜ ਕਹਿੰਦੇ ਨਿੰਦਾ ਭਲੀ ਕਿਸੇ ਕੀ ਨਾਹੀ, ਮਨੁ ਮੁਗਧ ਕਰਨ ਮੂੰਹ ਕਾਲੇ ਤੇ ਨਿੰਦਕਾ ਨਰਕੇ ਘੋਰ ਪਚਾਨ। ਇਸ ਪ੍ਰਕਾਰ ਸਾਧ ਸੰਗਤ ਨਿੰਦਿਆ ਕਰਨ ਵਾਲੇ ਨਿੰਦਾ ਕਰ ਕਰਕੇ ਹੀ ਉਸੇ ਅੱਗ ਵਿੱਚ ਈਰਖਾ 'ਚ ਹੀ ਭੱਜ ਕੇ ਸੜ ਕੇ ਮਰ ਗਏ।
ਰਹਾ ਜਮ ਕਾਲ ਗ੍ਰਸੀਏ।
ਜਮਕਾਲ ਅੰਤ ਨੂੰ ਜਮਕਾਲ ਨੂੰ ਵੀ ਗਰਸੀਏ ਪਕੜ ਲਏ ਹਨ।
ਰਹਾਉ ਸੰਤਾ ਏਕ ਧਿਆਵਨਾ,
ਸੰਤ ਮਹਾਂਪੁਰਖ ਕੋਈ ਨਿੰਦਿਆ ਕਰਨ ਵਾਲੇ ਨੂੰ ਸਰਾਫ ਨਹੀਂ ਦਿੰਦੇ, ਉਹ ਤਾਂ ਉਹਦਾ ਵੀ ਭਲਾ ਲੋੜਦੇ। ਨਾਨਕ ਸੰਤ ਭਾਵੇ ਤਾਂ ਉਹ ਵੀ ਗਤ ਪਾਏ। ਸੰਤ ਮਹਾਂਪੁਰਖ ਤਾਂ ਇੱਕ ਵਾਹਿਗੁਰੂ ਨੂੰ ਧਿਆਉਣਾ ਕਰਦੇ ਹਨ।
ਦੂਸਰ ਕੋ ਨਾਹਿ।
ਉਹਨਾਂ ਦੇ ਹਿਰਦੇ 'ਚ ਦੂਸਰਾ ਕੋਈ ਹੈ ਹੀ ਨਹੀਂ, ਕੋਈ ਨਿੰਦਿਆ ਕਰੀ ਜਾਏ, ਕੋਈ ਉਸਤਤ ਕਰੀ ਜਾਵੇ, ਐਸੇ ਰਸ 'ਚ ਲੀਨ ਹਨ।
ਏਕਸ ਆਗੈ ਬੇਨਤੀ,
ਤੇ ਜੋ ਬੇਨਤੀ ਕਰਦੇ ਹੋ ਕਿਸੇ ਰਾਜੇ ਮਹਾਰਾਜੇ, ਕਿਸੇ ਰਹੀਸ਼ ਕੋਲੇ, ਕਿਸੇ ਲੀਡਰ ਕੋਲੇ ਨਹੀਂ ਬੇਨਤੀ ਕਰਨ ਦੀ ਲੋੜ ਰੱਖਦੇ, ਇੱਕ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਪ੍ਰਾਰਥਨਾ ਕਰਦੇ ਹਨ।
ਰਵਿਆ ਸਰਬ ਥਾਇ।
ਉਹ ਕਿੱਥੇ ਹੈ ਜਿਹੜਾ ਇੱਕੋ ਹੈ? ਕਹਿੰਦੇ ਸਾਰਿਆਂ ਥਾਵਾਂ 'ਚ ਵਿਆਪਕ ਹੈ, ਐਸਾ ਥਾਂ ਕੋਈ ਨਹੀਂ ਜਿੱਥੇ ਨਹੀਂ ਹੈ। ਐਸਾ ਉਹ ਸਰੂਪ ਹੈ ਜਿਵੇਂ ਸੋਨੇ ਦੇ ਗਹਿਣੇ ਸਾਰਿਆਂ 'ਚ ਹੀ ਸੋਨਾ ਹੁੰਦਾ, ਇਉਂ ਇਹ ਸਾਰੇ ਸਰੀਰਾਂ ਅੰਦਰ ਉਹ ਜੋਤੀ ਸਰੂਪ ਹੈ ਵਿਆਪਕ।
ਕਥਾ ਪੁਰਾਤਨ ਇਉ ਸੁਣੀ,
ਪੁਰਾਤਨ ਸਤਯੁਗ ਆਦਿਕਾਂ ਦੀ ਕਥਾ, ਪੁਰਾਤਨ ਪੁਰਾਣੀਆਂ ਜਿੰਨੀਆਂ ਕਥਾ ਵਿਆਸ ਆਦਿਕਾਂ ਨੇ 18 ਪੁਰਾਣ ਬਣਾਏ ਹੈ, ਇਸ ਪ੍ਰਕਾਰ ਕਥਾ ਸੁਣਨ ਚ ਆਈ ਹੈ।
ਭਗਤਨ ਕੀ ਬਾਣੀ।
ਭਗਤਾਂ ਦੇ ਵੀ ਬਚਨ ਹਨਗੇ, ਜਿਸ ਪ੍ਰਕਾਰ ਭਗਤਾਂ ਦੀ ਰੱਖਿਆ ਕੀਤੀ ਹੈ ਮਹਾਰਾਜ ਨੇ।
ਸਗਲ ਦੁਸ਼ਟ ਖੰਡ ਖੰਡ ਕੀਏ,
ਜਿੰਨੇ ਦੁਸ਼ਟ ਪੁਰਸ਼ ਸੀ ਉਹ ਸਾਰਿਆਂ ਨੂੰ, ਹਰਨਾਕਸ ਨੂੰ ਸਤਯੁਗ ਦੇ ਵਿੱਚ, ਹਰਨਕਸ਼ਪ ਨੂੰ, ਤ੍ਰੇਤੇ 'ਚ ਰਾਵਣ ਨੂੰ, ਕੁੰਭਕਰਨ ਨੂੰ, ਦੁਆਪਰ 'ਚ ਕੰਸ ਦੁਰਯੋਧਨ ਆਦਿਕਾਂ ਨੂੰ ਟੁਕੜੇ ਟੁਕੜੇ ਕਰਤਾ ਸਾਰਿਆਂ ਨੂੰ। ਔਰੰਗਜ਼ੇਬ ਆਦਿਕ ਜਿਹੜੇ ਸੀ ਅਣਪਚੀ ਦੇ ਨਾਲ ਹੀ ਦੁਖੀ ਹੋ ਕੇ ਮਰ ਗਏ।
ਜਨ ਲੀਏ ਮਾਨੀ।
ਜੋ ਮਹਾਰਾਜ ਦੇ ਜਨ ਪਿਆਰੇ ਸੀ ਉਹਨਾਂ ਨੂੰ ਮੰਨ ਲਿਆ ਸੱਚੇ ਪਾਤਸ਼ਾਹ ਜੀ ਨੇ। ਇਹ ਸਾਰਿਆਂ ਯੁੱਗਾਂ ਦੀ ਕਥਾ ਹੈ, ਭਗਤਾਂ ਨੇ ਕਹੀ ਹੈ। ਸਾਰੇ ਜਿੰਨੇ ਦੁਸ਼ਟ ਹੋਏ ਟੁਕੜੇ ਟੁਕੜੇ ਉਹਨਾਂ ਨੂੰ ਕਰ ਦਿੱਤਾ, ਭਾਵੇਂ ਖੰਡਾਂ ਖੰਡਾਂ ਦੇ ਮਾਲਕ ਸੀ ਤੇ ਆਪਦੇ ਜਨਾਂ ਨੂੰ ਮੰਨ ਲਿਆ, ਭਾਵੇਂ ਉਹ ਗਰੀਬ ਸਨ ਸੱਚੇ ਪਾਤਸ਼ਾਹ ਦੇ ਪਿਆਰੇ।
ਸਤ ਬਚਨ ਨਾਨਕ ਕਹੈ,
ਇਹ ਸੱਚੇ ਬਚਨ ਗੁਰੂ ਸਾਹਿਬ ਜੀ ਕਹਿੰਦੇ ਸੀ, ਕਹਿੰਦੇ ਹਾਂ ਇਹ ਬਚਨ ਸਾਰਿਆਂ ਵਿੱਚ ਪ੍ਰਗਟ ਹੈ, ਕੋਈ ਲੁਕੇ ਛਿਪੇ ਹੋਏ ਨਹੀਂ ਹਨ।
ਪ੍ਰਗਟ ਸਭ ਮਾਹਿ। ਪ੍ਰਭ ਕੇ ਸੇਵਕ ਸਰਨ ਪ੍ਰਭ,
ਜੋ ਵਾਹਿਗੁਰੂ ਦੇ ਸੇਵਕ ਆ ਉਹ ਵਾਹਿਗੁਰੂ ਦੀ ਸ਼ਰਨ ਲੈਂਦੇ ਹਨ ਪ੍ਰਭੂ ਦੀ।
ਤਿਨ ਕੋ ਭਉ ਨਾਹਿ।
ਉਹਨਾਂ ਨੂੰ ਕਿਸੇ ਪ੍ਰਕਾਰ ਦਾ ਭੈ ਡਰ ਨਹੀਂ ਹੈ ਭਾਈ, ਕਿਸ ਸਭ ਡਰਾਂ ਤੋਂ ਰਹਿਤ ਹੋ ਗਏ ਹਨ।
ਬਿਲਾਵਲ ਮਹੱਲਾ ਪੰਜਵਾ। ਬੰਧਨ ਕਾਟੈ ਸੋ ਪ੍ਰਭੂ,
ਉਹ ਪ੍ਰਭੂ ਸਮਰੱਥ ਰਾਖਾ ਹੈ ਪਰਮੇਸ਼ਰ, ਕਰਤਾ ਭੁਗਤਾ, ਸਾਰੇ ਜਿੰਨੀ ਦੁਨੀਆ ਦੇ ਬੰਧਨ ਪਏ ਨੇ ਜੀਆਂ ਦੇ ਅੰਦਰ, ਹੰਗਤਾ ਮਮਤਾ ਦੇ, ਉਹਨਾਂ ਨੂੰ ਕੱਢਣ ਵਾਲਾ ਉਹ ਵਾਹਿਗੁਰੂ ਆ, ਕੱਟਣ ਵਾਲਾ।
ਜਾ ਕੈ ਕਲ ਹਾਥ।
ਜਿਸ ਦੇ ਹੱਥ 'ਚ ਸਾਰੀਆਂ ਕਲ ਸ਼ਕਤੀਆਂ ਹਨ, ਸਭ ਸ਼ਕਤੀਆਂ ਦਾ ਮਾਲਕ ਹੈ, ਸਰਬ ਕਲਾ ਸਮਰੱਥ ਹੈ ਉਹ।
ਅਵਰ ਕਰਮ ਨਹੀਂ ਛੂਟੀਐ,
ਹੋਰ ਕਿਸੇ ਕਰਮ ਕਰਨੇ ਕਰਕੇ, ਨਾਨਾ ਉਪਾਸਨਾ ਕਰਨੇ ਕਰਕੇ, ਯੋਗ ਸਾਧਨਾ ਕਰਕੇ ਵੀ ਮੁਕਤ ਨਹੀਂ ਹੋਈਦਾ।
ਰਾਖੋ ਹਰ ਨਾਥ।
ਵਾਹਿਗੁਰੂ ਦੀ ਸ਼ਰਨ ਪਾਓ, ਕਹੋ ਹੇ ਹਰੀ, ਸਾਰਿਆਂ ਦੇ ਤੁਸੀਂ ਨਾਥ ਸੁਆਮੀ ਹੋ, ਸਾਨੂੰ ਰੱਖ ਲਓ। ਕਾਮ ਕ੍ਰੋਧ ਸਾਨੂੰ ਨੱਥਿਆ ਹੋਇਆ, ਕੈਦੀ ਕੀਤਾ ਹੋਇਆ, ਇਹ ਆਪਦੀ ਕੈਦ ਦੀ ਜੇਲ੍ਹ 'ਚ ਪਾਈ ਬੈਠੇ ਆ, ਇਹ ਸੁਆਮੀ ਸਾਡੀ ਰੱਖਿਆ ਕਰ ਲੈ।
ਕਉ ਸਰਣਾਗਤ ਮਾਧਵੇ,
ਹੇ ਮਾਇਆ ਦੇ ਪਤੀ ਪਰਮੇਸ਼ਰ, ਮਾਇਆ ਸਬਲ ਹੋ ਕੇ ਜਗਤ ਨੂੰ ਰਚਣ ਵਾਲੇ, ਤੇਰੀ ਸ਼ਰਨ ਪ੍ਰਾਪਤ ਹੋਏ ਹਾਂ।
ਪੂਰਨ ਦਇਆਲ।
ਆਪ ਪੂਰਨ ਸਾਰਿਆਂ ਥਾਂ 'ਚ ਵਿਆਪਕ ਹੈ ਤੇ ਦਇਆ ਦਾ ਘਰ ਹੈ ਪੂਰਾ।
ਛੂਟ ਜਾਏ ਸੰਸਾਰ ਤੇ,
ਇਹੀ ਜੀ ਦਿਆਲਤਾ ਨਹੀਂ ਤੇਰੇ 'ਚ, ਜਿਵੇਂ ਬਿਆਸ ਰਿਖੀ ਨੇ ਸਦਾ ਵਰਤ ਕਾਂਸੀ ਦੇ ਬਰਾਬਰ ਜਾ ਕੇ ਮੁਕਤੀ ਦਾ ਲਾਇਆ ਸੀ। ਗਣੇਸ਼ ਨੇ ਆ ਕੇ ਪੁੱਛਿਆ, ਵਿਦਿਆਰਥੀ ਬਣ ਕੇ ਆਇਆ ਛਲ ਕਰਨ ਵਾਸਤੇ, ਮਹਾਰਾਜ ਇੱਥੇ ਜਿਹੜਾ ਮਰੂ ਕੀ ਬਣੂ ਕਿ ਮੁਕਤ ਹੋਊ? ਤਿੰਨ ਚਾਰ ਵਾਰੀ ਵਿਆਸ ਜੀ ਨੂੰ ਉਤਦਾ ਇਹ ਪੁੱਛਦਾ ਰਿਹਾ, ਇਹ ਰਿਹਾੜ ਪੈ ਕੇ ਪੁੱਛਦਾ ਰਿਹਾ। ਵਿਆਸ ਜੀ ਦੀ ਦਇਆ ਉਸੇ ਵੇਲੇ ਮਿਲ ਗਈ ਤੇ ਗੁੱਸੇ 'ਚ ਆ ਕਹਿੰਦਾ ਜਿਹੜਾ ਇੱਥੇ ਮਰੂ ਉਹ ਗਧਾ ਹੋਊ। ਇਹੋ ਗਣੇਸ਼ ਨੂੰ ਕਹਾਉਣੀ ਸੀ, ਤਥਾਸਤੂ ਕਹਿ ਕੇ ਭੱਜ ਗਿਆ ਉੱਥੋਂ। ਇਹੀ ਜੀ ਦਿਆਲਤਾ ਨਹੀਂ ਜਿਹੜੀ ਮਿੰਟ ਕੁ 'ਚ ਟੁੱਟ ਜਾਵੇ, ਉਹ ਪੂਰਨ ਦਿਆਲਤਾ ਵਾਲਾ ਹੈ, ਉਹ ਕਿਰਤ ਘਣਾ ਨੂੰ ਪਾਲਦਾ ਪ੍ਰਭੂ ਨਾਨਕ ਸਦ ਬਖਸ਼ਿੰਦ।
ਛੂਟ ਜਾਏ ਸੰਸਾਰ ਤੇ,
ਉਹ ਪੁਰਖ ਸੰਸਾਰ ਦੇ ਬੰਧਨਾਂ ਤੋਂ ਛੁੱਟ ਜਾਂਦੇ ਹਨ, ਜਿਨ੍ਹਾਂ ਦੀ ਰੱਖਿਆ ਕਰਨ ਵਾਲਾ ਗੋਪਾਲ ਪਰਮੇਸ਼ਰ, ਜਿਹਦਾ ਮੋਹ ਸੰਸਾਰ ਵੱਲੋਂ ਛੁੱਟ ਜਾਵੇ ਅਤੇ ਜਿਸ ਦਾ ਚਿੱਤ ਸੰਸਾਰ ਦੇ ਪਦਾਰਥਾਂ ਵੱਲੋਂ, ਅਨੇਕ ਪ੍ਰਕਾਰ ਦੇ ਵਿਸ਼ਿਆਂ ਵੱਲੋਂ, ਸੰਸਾਰੀ ਭੋਗਾਂ ਵੱਲੋਂ ਛੁੱਟ ਜਾਵੇ, ਉਹਨਾਂ ਦੀ ਪ੍ਰਿਥਵੀ ਦਾ ਪਾਲਕ ਵਾਹਿਗੁਰੂ ਆਪ ਰੱਖਿਆ ਕਰਦਾ ਹੈ।
ਰਾਖੈ ਗੋਪਾਲ। ਰਹਾਉ।
ਸੰਸਾਰ ਵੱਲੋਂ ਭਾਵੇਂ ਮੋਹ ਛੁੱਟ ਜੇ, ਦੁਨੀਆ ਭਾਵੇਂ ਸਿਆਣੇ ਨਾ, ਪਰ ਵਾਹਿਗੁਰੂ ਦੀ ਓਟ ਹਿਰਦੇ 'ਚ ਹੋਵੇ, ਪਰਮੇਸ਼ਰ ਫੇਰ ਵੀ ਰੱਖਿਆ ਕਰਦਾ ਹੈ।
ਰਹਾਉ। ਆਸਾ ਭਰਮ ਵਿਕਾਰ ਮੋਹ,
ਜਿਹੜੀ ਆਸਾ ਹੈ ਪਦਾਰਥਾਂ ਦੀ ਸਾਧ ਸੰਗਤ ਜੀ ਲੱਗੀ ਹੋਈ ਅਤੇ ਭਰਮ ਚਿੰਬੜਿਆ ਹੋਇਆ ਹੈ ਤੇ ਵਿਕਾਰ ਆਦਿਕ ਹਨ, ਮੋਹ ਆਦਿਕ ਹਨ, ਕਾਮ ਆਦਿਕ ਵਿਕਾਰ ਹੈ, ਮੋਹ ਆਦਿਕ ਹੈ।
ਇਨ ਮਹਿ ਲੋਭਾਨਾ।
ਇਹਨਾਂ ਵਿੱਚ ਇਹ ਜੀਵ ਤੂੰ ਹਰ ਵਕਤ ਲੁਭਾਇਮਾਨ ਹੋਇਆ ਰਹਿੰਦਾ, ਇਹਨਾਂ 'ਚ ਫਸਿਆ ਰਹਿੰਦਾ ਮੋਹ ਕਰਕੇ।
ਝੂਠ ਸਮਗਰੀ ਮਨ ਵਸੀ,
ਇਹ ਤਾਂ ਸਾਰੀ ਝੂਠੀ ਸਮੱਗਰੀ ਹੈ, ਝੂਠ ਦੀ ਸਮੱਗਰੀ ਹੈ, ਝੂਠੇ ਪਦਾਰਥਾਂ ਨਾਲ ਨਹੀਂ ਲਾਇਆ ਹੈ, ਸਮੁਦਾਇ ਹੈ ਇਸਦਾ, ਤੇਰੇ ਮਨ 'ਚ ਵਸੀ ਹੋਈ ਹੈ।
ਪਾਰ ਬ੍ਰਹਮ ਨਾ ਜਾਣਾ।
ਜੋ ਪਾਪਾਂ ਪੁੰਨਾਂ ਤੋਂ ਪਾਰ ਪਰਮੇਸ਼ਰ ਵਿਆਪਕ ਹੈ, ਉਸ ਨੂੰ ਤੂੰ ਸਮਝਿਆ ਹੀ ਨਹੀਂ, ਜਾਣਿਆ ਹੀ ਨਹੀਂ ਹੈ ਗੁਰਾਂ ਦੁਆਰਾ।
ਪਰਮ ਜੋਤ ਪੂਰਨ ਪੁਰਖ,
ਉਹ ਕੈਸਾ ਪਰਮ ਜੋਤੀ ਹੈ। ਆਹ ਚੰਦ ਸੂਰਜ ਆਦਿਕ ਜਿਹੜੇ ਹੈ, ਉਹ ਤੋਂ ਥੋੜ੍ਹੀ ਜਿਹੀ ਇਹ ਪ੍ਰਕਾਸ਼ ਲੈ ਕੇ ਇਹ ਦੁਨੀਆ 'ਚ ਰੋਸ਼ਨੀ ਕਿੰਨੀ ਬ੍ਰਹਿਮੰਡਾਂ 'ਚ ਕਰ ਰਹੇ ਹੈ। ਇਸੇ ਪ੍ਰਕਾਰ ਬਿਜਲੀ, ਅਗਨੀ ਆਦਿਕ ਜਿੰਨੇ ਪ੍ਰਕਾਸ਼ ਵਾਲੀਆਂ ਚੀਜ਼ਾਂ ਹੈ, ਇਹਨਾਂ ਦਾ ਮੁਥਾਜ ਨਹੀਂ, ਪਰਮ ਜੋਤੀ ਹੈ। ਉਹ ਸਵੈੰ ਜੋਤੀ ਆਪਣੇ ਆਪ ਤੋਂ ਪ੍ਰਕਾਸ਼ਵਾਨ ਹੈ ਅਤੇ ਇਹਨਾਂ ਸਾਰਿਆਂ 'ਚ ਜੋਤੀਆਂ 'ਚ ਜਿਹਨੇ ਜੋਤ ਰੱਖੀ, ਆਪਣਾ ਪ੍ਰਕਾਸ਼ ਰੱਖਿਆ ਹੈ, ਸਾਰਿਆਂ ਹਿਰਦਿਆਂ ਦੇ ਅੰਦਰ ਜਿਸ ਨੇ ਗਿਆਨ ਦਾ ਪ੍ਰਕਾਸ਼ ਕੀਤਾ ਹੈ, ਉਹ ਪਰਮ ਜੋਤੀ ਵੱਡਾ ਜੋਤੀ ਸਰੂਪ ਪ੍ਰਕਾਸ਼ ਸਰੂਪ ਹੈ।
ਪੂਰਨ ਪੁਰਖ।
ਫਿਰ ਉਹ ਸਾਰਿਆਂ ਥਾਂ 'ਚ ਪੂਰਨ ਪੁਰਸ਼ਾਰਥ ਵਾਲਾ ਹੈ।
ਸਭ ਜੀਅ ਤੁਮਾਰੇ,
ਹੇ ਮਹਾਰਾਜ, ਸਾਰੇ ਜੀ ਆਪ ਕੇ ਹੈ, ਇਸ ਤਰ੍ਹਾਂ ਸਨਮੁਖ ਚਿੱਤ ਜੋੜੋ।
ਜਿਉ ਤੂੰ ਰਾਖੈ ਤਿਉ ਰਹਾ।
ਜਿਵੇਂ ਆਪ ਸਾਡੀ ਮਹਾਰਾਜ ਰੱਖਿਆ ਕਰੋ, ਅਸੀਂ ਉਸੇ ਪ੍ਰਕਾਰ ਰਹਿਣਾ ਕਰਦੇ ਹਾਂ।
ਪ੍ਰਭ ਅਗਮ ਅਪਾਰੇ,
ਹੇ ਪ੍ਰਭੂ, ਮਨ ਦੇ ਸੰਕਲਪਾਂ ਤੋਂ ਅਗੰਮ ਹੈ, ਪ੍ਰਕਿਰਤੀ ਦੇ ਪਾਰਾਵਾਰ ਤੋਂ ਪਰੇ ਹੈ ਤੂੰ।
ਕਰਨ ਕਾਰਨ ਸਮਰੱਥ ਪ੍ਰਭ।
ਆਹ ਸਾਇੰਸ ਵਾਲੇ ਪ੍ਰਕਿਰਤੀ ਦੀ ਥੋੜ੍ਹੀ ਜਿਹੀ ਖੋਜ ਕਰਕੇ ਕਹਿੰਦੇ ਅਸੀਂ ਬੜਾ ਕੁਛ ਬਣਾ ਲਿਆ। ਇਹਨਾਂ ਤਾਂ ਕੁਦਰਤ ਦਾ ਲੜ ਚੱਕ ਕੇ ਵੀ ਨਹੀਂ ਅਜੇ ਵੇਖਿਆ, ਕੁਦਰਤ ਦੇ ਅੰਦਰ ਹੀ ਭੁੱਲ ਚੁੱਕੇ ਹਨ। ਸੋ ਹੇ ਪ੍ਰਭੂ, ਇਹ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹੈ ਤੂੰ ਤਾਂ।
ਕਰਨ ਕਾਰਨ ਸਮਰੱਥ ਪ੍ਰਭ,
ਇਹ ਸਾਰਿਆਂ ਕਾਰਜਾਂ ਦੇ ਕਰਨ ਵਾਲੇ ਸਰਬ ਕਲਾ ਸਮਰੱਥ ਹੋ ਵਾਹਿਗੁਰੂ ਜੀ, ਸਾਨੂੰ ਆਪਦਾ ਅੰਮ੍ਰਿਤ ਨਾਮ ਜਪਣ ਵਾਸਤੇ ਦਿਓ ਜੀ।
ਦੇਹ ਆਪਣਾ ਨਾਉ। ਨਾਨਕ ਤਰੀਐ ਸਾਧ ਸੰਗ,
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਇਸ ਤਰ੍ਹਾਂ ਸਾਧ ਸੰਗਤ 'ਚ ਮਿਲ ਕੇ ਅਰਦਾਸ ਕਰੀਏ ਵਾਹਿਗੁਰੂ ਅੱਗੇ ਤੇ ਤਰਨਾ ਹੁੰਦਾ ਸੰਸਾਰ ਤੋਂ।
ਹਰ ਹਰ ਗੁਣ ਗਾਉ।
ਜੋ ਹਰੀ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ, ਉਹਦੇ ਗੁਣਾਂ ਨੂੰ ਗਾਉਣਾ ਕਰੀਏ, ਗਾਓ ਅਸਥਾਨ ਬਣੀਏ ਗੁਣਾਂ ਦਾ, ਗਾਉ ਬਣ ਜਾਈਏ, ਐਸਾ ਜੀਵਨ ਬਣਾ ਲਈਏ।
ਬਿਲਾਵਲ ਮਹੱਲਾ ਪੰਜਵਾ। ਕਵਨ ਕਵਨ ਨਹੀਂ ਪਤਰਿਆ,
ਇਹ ਮਨ ਦੀ ਹਾਲਤ ਗੁਰੂ ਸਾਹਿਬ ਜੀ ਦੱਸਦੇ ਆ, ਜਿਹੜਾ ਮਨ 'ਤੇ ਭਰੋਸਾ ਕਰਦਾ ਉਹਨੂੰ ਗਿਰਾਵਟ ਹੁੰਦੀ ਹੈ। ਸੋ ਮਨ ਦੀ ਅਵਸਥਾ ਦੱਸਦੇ ਹਨ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੀ।
ਕਵਨ ਕਵਨ ਨਹੀਂ ਪਤਰਿਆ,
ਜਿਹੜਾ ਕਹਿੰਦਾ ਮੇਰਾ ਮਨ ਵਸ ਹੋ ਗਿਆ, ਮੇਰਾ ਮਨ ਮੇਰੇ ਆਖੇ ਲੱਗਦਾ, ਜਿਵੇਂ ਚਾਹਾਂ ਮੈਂ ਕਰਾਂਗਾ, ਇਹ ਜਿਹਦੇ ਅੰਦਰ ਹੰਕਾਰ ਹੈ ਸਾਧ ਸੰਗਤ ਜੀ, ਉਹ ਸਾਰਿਆਂ ਨੂੰ ਗਿਰਾਵਟ ਹੋਈ ਹੈ। ਇਸ ਮਨ ਗਿਰਾਇਆ ਸਭ ਦੇ ਤਾਈਂ, ਜਿੰਨਿਆਂ ਦੀ ਗਿਰਾਵਟ ਹੋਈ ਹੈ ਮਨ ਤੋਂ ਹੀ ਗਿਰਾਵਟ ਹੋਈ ਹੈ। ਸੋ ਇਸ ਮਨ ਨੂੰ ਮਹਾਰਾਜ ਸਾਹਿਬ ਕਹਿੰਦੇ ਹਨ,
ਕਵਨ ਕਵਨ ਨਹੀਂ ਪਤਰਿਆ।
ਹੇ ਮਨਾ ਕਿਹੜਾ ਕਿਹੜਾ ਨਹੀਂ ਪਤਰਿਆ ਪਤਿਤ ਹੋਇਆ, ਕਿਹੜਾ ਕਿਹੜਾ ਨਹੀਂ ਗਿਰਾਵਟ ਨੂੰ ਪ੍ਰਾਪਤ ਹੋਇਆ, ਕੌਣ ਕੌਣ ਨਹੀਂ ਪਤਰਿਆ, ਕਿਹੜਾ ਕਿਹੜਾ ਨਹੀਂ ਥੱਲੇ ਗਿਰਿਆ।
ਤੁਮਰੀ ਪ੍ਰਤੀਤ
ਜਿਹੜਾ ਮਨਾ ਤੇਰੇ ਤੇ ਭਰੋਸਾ ਕਰ ਲੈ, ਮੇਰਾ ਮਨ ਠੀਕ ਹੈ, ਹੁਣ ਜਿਵੇਂ ਮੈਂ ਕਹਾਂ ਮੇਰਾ ਮਨ ਮੇਰੇ ਆਖੇ ਲੱਗ ਜਾਂਦਾ ਹੈ, ਇਉਂ ਜਿਹੜਾ ਤੇਰੇ ਤੇ ਵਿਸ਼ਵਾਸ ਕਰ ਬੈਠਾ ਹੈ ਉਹ ਕਿਹੜਾ ਕਿਹੜਾ ਨਹੀਂ ਗਿਰਾਵਟ ਨੂੰ ਪ੍ਰਾਪਤ ਹੋਇਆ, ਪਤਿਤ ਨਹੀਂ ਹੋਇਆ, ਸਾਰਿਆਂ ਨੂੰ ਤਾਂ ਪਤਿਤ ਕਰ ਦਿੱਤਾ ਹੈ, ਗੇਰ ਦਿੱਤਾ ਹੈ।
ਮਹਾ ਮੋਹਨੀ ਮੋਹਿਆ।
ਹੇ ਮਨਾ ਤੇਰਾ ਸੁਭਾਅ ਹੈ ਜਾਂ ਮਹਾਮੋਹਨੀ ਜਿਹੜੀ ਮਾਇਆ ਹੈ, ਸਾਰਿਆਂ ਜਨਮਾਂ 'ਚ ਮੋਹਣ ਵਾਲੀ ਹੋਣੇ ਕਰਕੇ ਮਹਾਮੋਹਨੀ ਨੂੰ ਕਿਹਾ ਹੈ। ਇੱਕ ਜਨਮ 'ਚ ਮੋਹਣ ਵਾਲੀ ਤਾਂ ਕੱਲੀ ਮੋਹਣੀ ਹੁੰਦੀ ਹੈ ਨਾ, ਇਹ ਤੂੰ ਮਹਾਮੋਹਣੀ ਹੈ। ਇਹ ਮਾਇਆ ਸਾਰਿਆਂ ਦੇ ਚਿੱਤਾਂ ਨੂੰ ਮੋਹਿਤ ਕਰਨ ਵਾਲੀ ਸਾਰਿਆਂ ਜਨਮਾਂ ਦੇ ਵਿੱਚ ਉਹ ਮਹਾਮੋਹਣੀ ਮਾਇਆ ਨੇ ਇਹ ਮਨਾ ਤੈਨੂੰ ਮੋਹ ਲਿਆ ਹੈ।
ਨਰਕ ਕੀ ਰੀਤ
ਇਹ ਜੋ ਤੈਂ ਮਰਜ਼ਾਦਾ ਪਕੜੀ, ਇਹ ਨਰਕ 'ਚ ਪੈਣ ਵਾਲੀ ਰੀਤੀ ਹੈ ਤੇਰੀ ਜਿਹੜੀ ਹੈ ਕੀਤੀ ਹੋਈ ਤੈਂ।
ਮਨ ਖੁਟਹਰ ਤੇਰਾ ਨਹੀਂ ਵਿਸਾਸ,
ਹੇ ਮਨ ਤੂੰ ਕੈਸਾ ਖੁਟਹਿਰ ਹੈ, ਕਿਹਾ ਜਿਹਾ ਖੁਟਹਰ ਹੈ, ਹਰੇਕ ਪ੍ਰਕਾਰ ਦੀ ਖੁਟਿਆਈ ਤੇਰੇ ਅੰਦਰ ਵਸਦੀ ਹੈ। ਹੇ ਖੁਟਿਆਈ ਹਾਰੇ ਮਨ, ਤੂੰ ਇਹੋ ਜਿਹਾ ਹੈ।
ਤੇਰਾ ਨਹੀਂ ਵਿਸਾਸ।
ਤੇਰਾ ਭਗਤ ਜਨ ਤਾਂ ਅਸੀਂ ਤਾਂ ਬਈ ਭਰੋਸਾ ਨਹੀਂ ਤੇਰਾ ਕਰਦੇ, ਤੂੰ ਭਰੋਸਾ ਕਰਨ ਦੇ ਲਾਇਕ ਨਹੀਂ ਹੈ ਤੂੰ।
ਤੂੰ ਮਹਾ ਉਦਮਾਦਾ,
ਤੂੰ ਬਾਹਲਾ ਹੀ ਉਦਮਾਦਾ ਨਾ ਹੰਕਾਰੀ ਹੈ, ਬਾਹਲਾ ਹੰਕਾਰ ਚਿੰਬੜਿਆ ਰਹਿੰਦਾ ਹਰ ਵਕਤ। ਤੂੰ ਮਹਾ ਉਨਮਾਦਾ ਕਮਲਾ ਹੈ, ਉਨਮਾਦ ਤੈਨੂੰ ਮਸਤੀ ਕਾਮ ਦੀ ਚੜੀ ਰਹਿੰਦੀ ਹਰ ਵਕਤ।
ਤੂੰ ਮਹਾ
ਉਹਦੇ ਹੋ ਰਿਹਾ ਮਾਦਾ ਮਾ ਹੰਕਾਰ ਤੇਰੇ ਅੰਦਰ, ਬਾਹਲਾ ਉਨਮਾਦ ਮਸਤ ਹੋ ਰਿਹਾ, ਕਮਲਾ ਹੋ ਰਿਹਾ ਵਿਕਾਰਾਂ ਕਰਕੇ।
ਹਰ ਕਾ ਪੈਖਰ ਤਉ ਛੁਟੈ,
ਜਿਹੜਾ ਮੁਲਤਾਨੀ ਖੋਤੇ ਹੁੰਦੇ, ਵੱਡੇ ਖੋਤੇ ਹੁੰਦੇ ਘੋੜਿਆਂ ਵਰਗੇ, ਉਹਨਾਂ ਨੂੰ ਸਾਂਭਣ ਵਾਲੇ ਜਿਹੜੇ ਘੁਮਿਆਰ ਹੈ ਉਹ ਜਾਂ ਤਾਂ ਉਹਦੇ ਪੈਖੜ ਪਾ ਛੱਡਦੇ ਹੈ, ਅਤੇ ਜਾਂ ਪੈਖੜ ਜਦੋਂ ਲਾਹੁਣਾ ਹੋਵੇ
ਤਉ ਜੋ ਉੱਪਰ ਲਾਦਾ।
ਜੋ ਜਦੋਂ ਉੱਪਰ ਛੱਟ ਲੱਦ ਲੈਣ ਫਿਰ ਉਹਦਾ ਪੈਖੜ ਛੱਡਦੇ ਹੈ, ਨਹੀਂ ਤਾਂ ਉਹ ਪੈਖੜ ਤੋਂ ਬਗੈਰ ਖੋਤਾ ਟਿਕਦਾ ਨਹੀਂ ਹੈ। ਇਸੇ ਪ੍ਰਕਾਰ ਖੋਤੇ ਦੀ ਨਿਆਈਂ ਤੂੰ ਹੈ ਭਾਈ। ਜਾਂ ਤਾਂ ਜਿਹੜਾ ਤੇਰੇ 'ਚ Simran ਕਰਦੇ ਰਹਿਣਾ ਹਰ ਵਕਤ, ਸਮਾਧ ਲਾਈ ਰੱਖਣਾ ਹੈ, ਲਿਵ ਲਾਈ ਰੱਖਣੀ ਹੈ, ਚਿੱਤ ਪਰਮੇਸ਼ਰ 'ਚ ਲਾਈ ਰੱਖਣਾ ਹੈ। ਇਹ ਤੇਰੇ ਸਮਾਧੀ ਦਾ ਪੈਖੜ ਪਾ ਛੱਡੀਏ ਤਾਂ ਤੂੰ ਟਿਕਿਆ ਰਹਿ ਸਕਦਾ ਹੈ, ਐਵੇਂ ਤੇਰੇ ਟਿਕਣ ਦਾ ਕੋਈ ਉਪਾਅ ਨਹੀਂ। ਤੇ ਜਾਂ ਉੱਪਰ ਲਾਦਾ ਜਾਂ ਕਥਾ ਜਦੋਂ Kirtan ਹੋਵੇ ਉਦੋਂ ਤੈਨੂੰ ਸੁਣਾਈਏ ਰੁਚੀ ਦੇ ਨਾਲ, ਇਹ ਛੱਟ ਲੱਦਣੀ ਹੈ। ਜਦੋਂ ਕਥਾ ਹੋਵੇ, Kirtan ਹੋਵੇ, ਉਦੋਂ ਮਨ ਨੂੰ ਜੋੜਨਾ ਕਥਾ Kirtan 'ਚ। ਇਹ ਕਥਾ Kirtan ਰੂਪੀ ਜਿਹੜੀ ਇਹ ਤੇਰੇ ਛੱਟ ਲਾਦੀਏ ਜੇ, ਜਾਂ ਤਾਂ ਤੈਨੂੰ ਉਦੋਂ ਵਿਹਲਾ ਛੱਡੀਏ ਤੇ ਐਵੇਂ ਤੈਨੂੰ ਵਿਹਲਾ ਨਹੀਂ ਛੱਡਣਾ, ਇਹ ਤੇਰੇ ਸਮਾਧ ਰੂਪ ਪੈਖੜ ਪਾ ਛੱਡੀਏ। ਹਰ ਵਕਤ ਚਿੱਤ ਨਾਲ Simran ਕਰਨਾ ਜਿਹੜਾ ਇਹ ਪੈਖੜ ਪਿਆਰੇ, ਤਾਂ ਤੂੰ ਵਸ ਆਉਣਾ, ਹੋਰ ਤੇਰਾ ਕੋਈ ਉਪਾਅ ਨਹੀਂ ਹੈ।
ਰਹਾਉ। ਜਪ ਤਪ ਸੰਜਮ ਤੁਮ ਖੰਡੇ,
ਦੇਖ ਜਪੀਆਂ ਦੇ ਜਪ ਉਸ ਖੰਡ ਦੇ ਉੱਤੇ ਸਿੰਘੀ ਰਿਖ ਵਿਚਾਰਾ ਵੇਦ ਦਾ ਜਾਪ ਕਰਦਾ ਹੁੰਦਾ ਸੀ, ਹਵਨ ਕਰਦਾ ਹੁੰਦਾ ਸੀ। ਉਸ ਦੇ ਤਾਈਂ ਲੋਮਪਾਦ ਰਾਜੇ ਦੀਆਂ ਬੇਸਵਾ ਨੇ ਜਾ ਕੇ ਉਹਦੇ ਜਪੀ ਦਾ ਜਪ ਖੰਡਨ ਕਰ ਦਿੱਤਾ। ਤਪੀ ਸੌਰਵ ਰਿਖੀ ਸੀ, ਬਰਮੀ ਜੰਪੀ ਸੀ ਸਾਰੇ ਸਰੀਰ ਦੇ ਉੱਤੇ। ਅਤੇ ਇੱਕ ਰਾਜਾ ਸੀ ਉੱਥੇ ਤਲਾਅ ਦੇ ਕਿਨਾਰੇ 'ਤੇ ਬੈਠਾ, ਸੌਰਵ ਰਿਖੀ ਜਿੱਥੇ ਬੈਠਾ ਸੀ ਉੱਤੇ ਬਰਮੀ ਜੰਮੀ ਸੀ। ਇਹਦੀਆਂ ਲੜਕੀਆਂ ਸੈਰ ਕਰਦੀਆਂ ਤਲਾਅ ਦੇ ਉੱਧਰ ਚਲੀਆਂ ਗਈਆਂ। ਵੇਖਿਆ ਰਿਖੀ ਦੀਆਂ ਅੱਖਾਂ ਤਾਰਿਆਂ ਨੂੰ ਚਮਕਦੀਆਂ ਤੇ ਬਰਮੀ ਹੈ। ਉਹਨਾਂ ਨੇ ਸੂਲਾਂ ਅੱਖਾਂ 'ਚ ਦੇ ਦਿੱਤੀਆਂ ਇਹਦੇ। ਜਿਸ ਵਕਤ ਦੇ ਦਿੱਤੀਆਂ ਰਾਜੇ ਨੂੰ ਪਤਾ ਲੱਗਾ ਤੇ ਡਰਦੀਆਂ ਭੱਜਿਆ ਹੀ ਜੋ ਲਹੂ ਨਿਕਲਿਆ ਰਿਖੀ ਦੀਆਂ ਅੱਖਾਂ 'ਚੋਂ। ਉਸ ਵੇਲੇ ਰਾਜਾ ਬਖਸ਼ਾਉਣ ਵਾਸਤੇ ਗਿਆ। ਸੌਰਵ ਰਿਖੀ ਤਪੀਆ ਸੀ ਜਿਹੜਾ ਐਡਾ ਵੱਡਾ ਭਾਰੀ, ਕਹਿਣ ਲੱਗਾ ਮਹਾਰਾਜ ਮੈਨੂੰ ਬਖਸ਼ ਲਓ, ਮੇਰੀਆਂ ਲੜਕੀਆਂ ਤੋਂ ਕਸੂਰ ਹੋ ਗਿਆ। ਇਹ ਕਹਿਣ ਲੱਗਾ ਵੀ ਮੈਨੂੰ ਲੜਕੀਆਂ ਦੇ ਦੇ ਤੇ ਮੈਂ ਤਾਂ ਤੈਨੂੰ ਬਖਸ਼ੂੰ। ਸੌਰਵ ਰਿਖੀ ਕਹਿਣ ਲੱਗਾ। ਉਹ ਰਾਜਾ ਕਹਿਣ ਲੱਗਾ ਮਹਾਰਾਜ ਤੁਸੀਂ ਬਿਰਧ ਰੂਪ ਹੋ ਤੇ ਮੇਰੀਆਂ ਲੜਕੀਆਂ ਨੌਜਵਾਨ ਹੈ, ਜਿਹੜੀ ਖੁਸ਼ੀ ਨਾਲ ਤੈਨੂੰ ਵਰ ਲਵੇ ਮੈਂ ਉਹ ਦੇ ਦਿੰਦਾ। ਇਹ ਸੁਣ ਕਰਕੇ ਉਹਨੇ ਇਹੋ ਜਿਹਾ ਦਿਵ ਰੂਪ ਧਾਰਿਆ ਨਾ, ਤਪ ਦੇ ਬਲ ਨਾਲ ਸਾਰੀਆਂ ਨਹੀਂ ਵਰ ਲਿਆ ਜਿੰਨੀਆਂ ਸੀ। ਇਸ ਪ੍ਰਕਾਰ ਤਪੀਆਂ ਦੇ ਤਪ ਸੌਰਵ ਰਿਖੀ ਵਰਗਿਆਂ ਦੇ ਤੈਂ ਖੰਡ ਤੇ ਮਨਾ, ਇਹ ਤੇਰਾ ਹੀ ਕਸੂਰ ਹੈ ਸਾਰਾ।
ਸੰਜਮ।
ਸੰਯਮ ਜਿਹੜੇ ਇੰਦਰੀਆਂ ਦਾ ਦਮਨ ਕਰਨ ਵਾਲੇ ਸੀ, ਕਿਸੇ ਨਾਲ ਬੋਲਦੇ ਨਹੀਂ, ਚੱਲਦੇ ਨਹੀਂ ਸੀ, ਬੜਾ ਮੌਨ ਧਾਰਨ ਵਾਲੇ ਸੰਜਮੀ ਸੀ। ਉਹਨਾਂ ਸੰਜਮੀਆਂ ਦਾ ਸੰਜਮ ਵੀ ਗੁਆਤਾ ਤੈਂ।
ਤੁਮ ਖੰਡੇ ਜਮ ਕੇ ਦੁਖ ਡਾਂਡ।
ਸੰਜਮੀ ਸੀ ਸਾਧ ਸੰਗਤ ਜੀ ਵਿਸ਼ਵਾਮਿੱਤਰ 10,000 ਵਰਾ ਗੰਗਾ ਦੇ ਵਿੱਚ ਖੜਾ ਤਪ ਕਰਦਾ ਰਿਹਾ ਵੀ ਮੈਂ ਕਿਸੇ ਨਾਲ ਬੋਲਣਾ ਨਹੀਂ। ਉੱਥੇ ਉਰਵਸ਼ੀ ਨੇ ਆ ਕੇ ਇਸ ਦਾ ਜਿਹੜਾ ਤਪ ਖੰਡਨ ਕਰਤਾ। ਉਸ ਵੇਲੇ ਸੰਜਮੀ ਦਾ ਸੰਜਮ 10,000 ਵਾਰ ਉਰਵਸ਼ੀ ਨੂੰ ਘਰ 'ਚ ਇਸ ਨੂੰ ਵਸਾਇਆ। ਇਹੀ ਜਿਹੀ ਇਹਦੀ ਮਿੱਟੀ ਪਲੀਤ ਹੋਈ। ਵਿਸ਼ਵਾਮਿੱਤਰ ਬੇਸਵਾਰਾ ਮਿੱਤਰ ਤਾਂ ਹੀ ਨਾਮ ਮਸ਼ਹੂਰ ਹੋਇਆ। ਇਸ ਪ੍ਰਕਾਰ ਦੀ ਹਾਲਤ ਇਹਨੇ ਕੀਤੀ ਇਸ ਸੰਜਮੀ ਦੀ।
ਸੋ ਇਹੋ ਜਿਹਾ ਮਨ ਖਰਾਬ ਹੈ।
ਜਮ ਕੇ ਦੁਖ ਡਾਂਡ।
ਇਹ ਜਮਾਂ ਦੇ ਜਿਹੜੇ ਦੁੱਖ ਹੈ, ਇਹ ਵੀ ਤੇਰੇ ਡੰਡ ਕਰਕੇ ਹੀ ਮਿਲਦੇ ਨੇ। ਤੂੰ ਡੰਡੇ ਆ ਜਿਹੜੇ ਕਾਮੀ, ਕ੍ਰੋਧੀ, ਲੋਭੀ, ਮੋਹੀ ਬਣਾਤੇ ਹੈ। ਜਮਾਂ ਦੇ ਦੁੱਖ ਡੰਡੇ ਦਾ ਵੀ ਉਹਨਾਂ ਨੂੰ ਭੋਗਣਾ ਪੈਂਦਾ ਹੈ।
ਸਿਮਰਹਿ ਨਾਹੀ,
ਜਮ ਦਾ ਵੀ ਡੰਡ ਹੈ, ਦੁਨੀਆ ਦਾ ਵੀ ਦੁੱਖ ਉਹ ਭੋਗਦੇ ਹਨ।
ਸਿਮਰਹਿ ਨਾਹੀ ਜੋਨ ਦੁਖ।
84 ਲੱਖ ਜੂਨਾਂ ਵਿੱਚ ਗਰਭ ਵਿੱਚ ਭੋਗ ਭੋਗੇ, ਬੀਜ ਬੋਵਸ ਭੋਗ ਭੋਗੇ, ਗਣਤ ਕਛੂ ਨਾ ਆਵੇ। ਜਿੰਨੇ ਭੋਗ ਭੋਗਦਾ ਉਹਨੇ ਜਨਮਾਂ ਦੇ ਬੀਜ ਬੀਜਦਾ ਹੈ। ਇਹ ਗਿਣਤੀ ਨਹੀਂ ਕੁਛ ਆਉਣੀ, ਇੰਨੇ ਜਨਮ ਧਾਰੇਗਾ। ਸੋ ਹਜ਼ੂਰ ਫਰਮਾਉਂਦੇ ਹਨ,
ਸਿਮਰਹਿ ਨਾਹੀ ਜੋਨ ਦੁਖ।
ਮਾਤਾ ਦੇ ਗਰਭ ਜੂਨਾਂ 'ਚ ਪੁੱਠਾ ਲਮਕਦਾ ਆਇਆ ਹੈ, ਮੁਖ ਪਰ ਤਲੇ ਪੈਰ ਉਪਰੇ ਬਸੰਦੋ ਕੋਥੜੇ ਥਾਏ। ਨਾਨਕ ਸੋ ਧਣੀ ਕਿਉ ਵਸਾਰੇ ਉਧਰੇ ਜਿਸ ਦੇ ਨਾਏ। ਜਿਵੇਂ ਸੁਨਿਆਰਾ ਜੰਦਰੀ ਥਾਣੀ ਬਰੀਕ ਤਾਰ ਦੇ ਤਾਈਂ ਬਾਹਲੇ ਬਰੀਕ ਸੁਰਾਖ ਥਾਣੀ ਖਿੱਚੇ, ਐ ਮਾਤਾ ਦੇ ਗਰਭ ਕਈ ਤਾਂ ਤਤਲੇ ਬੱਚੇ ਹੋ ਜਾਂਦੇ ਜੰਮਣ ਵੇਲੇ, ਕਈ ਮਰੇ ਹੋਏ ਜੰਮਦੇ ਹਨਗੇ, ਕਈ ਸਾਧ ਸੰਗਤ ਜੀ ਗਰਭ ਵਿੱਚ ਹੀ ਗਲ ਜਾਂਦੇ ਹਨਗੇ, ਕਈਆਂ ਨੂੰ ਕਾਫੀ ਚਿਰ ਬੋਲਣ ਦੀ ਜਾਚ ਹੀ ਨਹੀਂ ਆਉਂਦੀ। ਇਹ 100 ਜਨਮ ਦਾ ਗਿਆਨ ਹੁੰਦਾ ਜਦੋਂ ਗਰਭ 'ਚ ਉਲਟਾ ਲਮਕਦਾ ਹੁੰਦਾ, ਉਦੋਂ ਕਹਿੰਦੇ ਇੱਥੋਂ ਰੱਖ ਲੈ, ਤੇਰਾ ਸਵਾਸ ਸਵਾਸ ਭਜਨ ਕਰਿਆ ਕਰੂੰ, 10ਵਾਂ ਹਿੱਸਾ ਦਿਆ ਕਰੂੰ ਧਰਮ ਦੀ ਕਿਰਤ ਕਰਕੇ। ਉਹ ਸਭ ਕੁਝ ਅਕਰਾਰ ਭੁਲਾ ਕੇ ਇਸ ਪ੍ਰਕਾਰ ਉਹ ਜਿਹੜਾ ਜੂਨਾਂ 'ਚ ਪੈਂਦਾ ਆਇਆ, ਉਹਨਾਂ ਜੂਨਾਂ ਦੀ ਹੁਣ ਕਿਹੜਾ ਵੱਸ ਹੋ ਗਈ ਹੈ। ਤੂੰ ਇਹ ਉਹ ਜੂਨ ਦੇ ਦੁੱਖ ਨੂੰ ਚੇਤੇ ਨਹੀਂ ਕਰਦਾ ਹੇ ਪੁਰਖ।
ਨਿਰਲੱਜੇ ਭਾਂਡ।
ਐਸਾ ਨਿਰਲੱਜ ਬੇਸ਼ਰਮ ਹੈ, ਜਿਵੇਂ ਭੰਡ ਹੁੰਦੇ ਨੇ ਨਕਲੀਏ, ਉਹ ਨਕਲੀਏ ਹਰ ਵਕਤ ਆਪਦੇ ਮੂੰਹ 'ਤੇ ਹੀ ਤਸਮੇ ਜੇ ਮਾਰੀ ਜਾਂਦੇ ਹੈ ਤੇ ਦੁੱਖ ਨੂੰ ਚੇਤੇ ਨਹੀਂ ਕਰਦਾ ਹੈ ਤੂੰ। ਐਸਾ ਨਿਰਲੱਜਤਾਈ ਦਾ ਭੰਡ ਪਾਤਰਾਂ ਭਾਂਡਾ ਬਣਿਆ ਹੋਇਆ ਹੈ।
ਹਰ ਸੰਗ ਸਹਾਈ ਮਹਾਮੀਤ।
ਜਿਹੜਾ ਹਰੀ ਅਕਾਲ ਪੁਰਖ ਹਰ ਵਕਤ ਸੰਗ ਰਹਿਣ ਵਾਲਾ ਹੈ, ਇਹ ਸਹਾਇਤਾ ਕਰਨ ਵਾਲਾ ਹੈ, ਪਰਲੋਕ 'ਚ ਸਹਾਇਤਾ ਕਰਨ ਨੂੰ ਵੱਡਾ ਭਾਰੀ ਸੱਜਣ ਮਿੱਤਰ ਹੈ।
ਤਿਸ ਸਿਉ ਤੇਰਾ ਭੇਦ।
ਉਸ ਵਾਹਿਗੁਰੂ ਨਾਲ ਤੂੰ ਫਰਕ ਪਾਈ ਰੱਖਦਾ ਹੈ, ਹਰ ਵਕਤ ਭੇਦ ਕਰੀ ਰੱਖਦਾ ਹੈ, ਉਸ ਨੂੰ ਵੱਖਰਾ ਮੰਨਦਾ ਹੈ, ਆਪ ਵੱਖਰਾ ਬਣਿਆ ਬੈਠਾ ਹੈ।
ਬੀਦਾ ਪੰਚ ਬਟਵਾਰਈ।
ਪੰਜੇ ਬਟਵਾਰੇ ਜਿਹੜੇ ਰਾਹ ਮਾਰ ਹਨਗੇ, ਸ਼ਬਦ ਸਪਰਸ਼ ਰੂਪ ਰਸ ਗੰਧ, ਇਹਨਾਂ ਦੇ ਇੰਦਰੀਆਂ ਰੂਪੀ ਰਾਹ ਦੁਆਰਾ ਇਹ ਮਾਰਨ ਵਾਲੇ ਵਿਸ਼ੇ ਆ ਜਿਹੜੇ, ਇਹਨਾਂ 'ਚ ਪ੍ਰੇਮ ਕਰਕੇ ਬੰਨ੍ਹਿਆ ਰਹਿੰਦਾ, ਹਰ ਵਕਤ ਮਿਲਿਆ ਰਹਿੰਦਾ ਹੈ।
ਉਪਜਿਓ ਮਹਾਖੇਦ।
ਇਸੇ ਕਰਕੇ ਤੈਨੂੰ ਭਾਈ ਜੰਮਣ ਮਰਨ ਦਾ 84 ਲੱਖ ਜੂਨ ਭਰਮਣ ਦਾ ਖੇਦ ਪੈਦਾ ਹੋਇਆ ਨਾ, ਇਸੇ ਦੁੱਖ ਕਰਕੇ ਤੂੰ ਦੁਖੀ ਰਹਿਣਾ ਹੈ ਹਮੇਸ਼ਾ।
ਨਾਨਕ ਤਿਨ ਸੰਤਨ ਸਰਣਾਗਤੀ,
ਸਤਿਗੁਰੂ ਸਾਹਿਬ ਜੀ ਕਹਿੰਦੇ ਧੰਨ ਉਹ ਪੁਰਖ ਹਨ, ਉਹਨਾਂ ਸੰਤਾਂ ਜਿਨ੍ਹਾਂ ਸਾਸ ਗਰਾਸ ਜਪ ਕੇ ਵਾਹਿਗੁਰੂ ਦਾ Simran ਕਰਕੇ ਮਨ ਨੂੰ ਜਿੱਤਿਆ ਹੈ, ਉਹਨਾਂ ਸੰਤਾਂ ਦੀ ਸ਼ਰਨ ਪ੍ਰਾਪਤ ਹੋਈਏ।
ਜਿਨ ਮਨ ਵਸ ਕੀਨਾ।
ਜਿਨ੍ਹਾਂ ਗੁਰਮੁਖਾਂ ਨੂੰ ਮਨ ਵਸ ਕਰ ਲਿਆ। ਐਵੇਂ ਤਾਂ ਸਭ ਕੋਈ ਕਹੀ ਜਾਂਦਾ ਮੈਂ ਮਨ ਵਸ ਕੀਤਾ ਹੈ, ਜਦੋਂ ਇਹਨਾਂ ਦਾ ਵਰਤਾਰਾ ਵਰਦਾ ਨਾ ਵਿਕਾਰਾਂ ਦਾ, ਉਦੋਂ ਜਿਹੜਾ ਅਜਿੱਤ ਰਵੇ ਉਹ ਉਸ ਨੂੰ ਮਨ ਜਿੱਤਿਆ ਹੁੰਦਾ ਹੈ, ਫੇਰ ਵੀ ਹੰਕਾਰ ਨਾ ਫੁਰੇ।
ਤਨ ਧਨ ਸਰਵਸ ਆਪਣਾ,
ਅਸੀਂ ਆਪਦਾ ਸਰੀਰ ਵੀ, ਆਪਣਾ ਧਨ ਵੀ, ਆਪਦੀ ਸਰਵੰਸ ਵੀ, ਸਭ ਕੁਛ ਆਪਣਾ।
ਪ੍ਰਭ ਜਨ ਕਉ ਦੀਨਾ।
ਜਿਹੜੇ ਵਾਹਿਗੁਰੂ ਦੇ ਪਿਆਰੇ ਹੈ, ਮਨ ਨੂੰ ਜਿੱਤਣ ਵਾਲੇ, ਉਹਨਾਂ ਨੂੰ ਅਸੀਂ ਭੇਟਾ ਕਰ ਦਿੱਤਾ, ਸੱਚੇ ਪਾਤਸ਼ਾਹ ਕਹਿੰਦੇ ਦੇ ਦਿੱਤਾ ਹੈ। ਐਸਾ ਮਨ 'ਚ ਫਤਿਹ, ਮਨ ਨੂੰ ਫਤਿਹ ਕਰਨ ਦਾ ਫਲ ਹੈ।
ਬਿਲਾਵਲ ਮਹੱਲਾ ਪੰਜਵਾ। ਉਦਮ ਕਰਤ ਆਨੰਦ ਭਇਆ,
ਤੇ ਮਹਾਰਾਜ ਸਾਥੋਂ ਮਨ ਜਿੱਤਿਆ ਨਹੀਂ ਜਾਂਦਾ। ਗੁਰੂ ਸਾਹਿਬ ਕਹਿੰਦੇ ਅੰਮ੍ਰਿਤ ਵੇਲੇ ਉੱਠਿਆ ਕਰੋ, ਉਦਮ ਕਰਿਆ ਕਰੋ ਸਤਸੰਗ 'ਚ ਮਿਲਣ ਦਾ, ਭਜਨ ਕਰਨ ਦਾ। ਜਦੋਂ ਉਦਮ ਕਰੀਦਾ ਉਸ ਵੇਲੇ ਮਨ 'ਚ ਖੁਸ਼ੀਆਂ ਚੜ੍ਹ ਜਾਂਦੀਆਂ ਨੇ ਕਿ ਪਰਮੇਸ਼ਰ ਦਾ ਪਿਆਰ ਸਾਡੇ ਅੰਦਰ ਜਾਗੇਗਾ, ਇਉਂ ਆਨੰਦ ਪ੍ਰਾਪਤ ਹੋਇਆ।
ਸਿਮਰਤ ਸੁਖ ਸਾਰ।
ਤੇ ਜਦੋਂ Simran ਕਰਨ ਲੱਗੇ ਉਸ ਵੇਲੇ ਸਾਰ ਅਸਲੀ ਸੁੱਖ ਜੋ ਸਾਰ ਰੂਪ ਬ੍ਰਹਮ ਦਾ ਸੁੱਖ ਹੈ ਉਹ ਪ੍ਰਗਟ ਹੋ ਗਿਆ।
ਜਪ ਜਪ ਨਾਮ ਗੋਬਿੰਦ ਕਾ,
ਇਸ ਪ੍ਰਕਾਰ ਭਾਈ ਬਾਣੀ ਕਰਕੇ ਵੀ ਗੋਬਿੰਦ ਦੇ ਨਾਮ ਨੂੰ ਜਪ ਜਪ ਕੇ ਬਾਰ-ਬਾਰ ਪੂਰਨ ਬ੍ਰਹਮ ਗਿਆਨ ਦੀ ਵਿਚਾਰ ਪੈਦਾ ਹੋ ਜਾਂਦੀ ਹੈ।
ਪੂਰਨ ਵਿਚਾਰ।
ਜਿਹੜੇ ਵੇਦ ਸ਼ਾਸਤਰਾਂ ਦੇ ਸਿਧਾਂਤ ਨੂੰ ਅਸੀਂ ਪੂਰਾ ਨਹੀਂ ਹੱਲ ਕਰ ਸਕਦੇ, ਉਹ ਵਾਹਿਗੁਰੂ ਦੀ ਪੂਰਨ ਵਿਚਾਰ ਪ੍ਰਾਪਤ ਹੋ ਜਾਂਦੀ ਹੈ।
ਚਰਨ ਕਮਲ ਗੁਰ ਕੇ ਜਪਤ,
ਗੁਰੂ ਸਾਹਿਬ ਦੇ ਚਰਨਾਂ ਕਮਲਾਂ ਦਾ ਧਿਆਨ ਕਰਨੇ ਕਰਕੇ, ਜਾਪ ਕਰਨੇ ਕਰਕੇ, ਫੇਰ ਹਰੀ ਦਾ ਨਾਮ ਜਪ ਕਰਕੇ ਅਸੀਂ ਜਿਉਂਦੇ ਹੁੰਦੇ ਹਾਂ।
ਹਰ ਜਪ ਹਉ ਜੀਵਾ। ਪਾਰ ਬ੍ਰਹਮ ਆਰਾਧਤੇ,
ਜੋ ਪਾਪਾਂ ਪੁੰਨਾਂ ਤੋਂ ਪਾਰ ਹੈ, ਬ੍ਰਹਮ ਵਿਆਪਕ ਹੈ, ਉਸ ਨੂੰ ਅਰਾਧਨੇ ਕਰਕੇ ਤੇ ਮੁਖੋਂ ਅੰਮ੍ਰਿਤ ਨਾਮ ਨੂੰ ਜਿਹੜਾ ਜਪਣਾ, ਗੁਰੂ ਸਾਹਿਬ ਦੀ ਸਿੱਖੀ ਧਾਰੀਏ, ਬੇਅੰਮ੍ਰਿਤੀਏ ਹੋ ਕੇ ਦੁਨੀਆ ਚੋਂ ਕੂਚ ਨਾ ਕਰ ਜਾਈਏ।
ਮੁਖ ਅੰਮ੍ਰਿਤ ਪੀਵਾ।
ਸੰਤ ਮਹਾਰਾਜ ਮਸਤੂਆਂ ਵਾਲੇ ਕਹਿੰਦੇ ਹੁੰਦੇ ਸਨ ਕਿ ਭਾਈ ਮਨੁੱਖਾ ਜਨਮ ਪਾ ਕੇ ਜਿਹਨਾਂ ਨੇ ਅੰਮ੍ਰਿਤ ਨਹੀਂ ਛਕਿਆ, ਉਹਨਾਂ ਨੂੰ ਫੇਰ ਜਨਮ ਮਿਲੇਗਾ ਜਦੋਂ ਤੇ ਅੰਮ੍ਰਿਤ ਛਕ ਕੇ ਮੁਕਤ ਹੋਣਗੇ, ਐਵੇਂ ਮੁਕਤ ਨਹੀਂ ਹੋਣੀ। Guru_Gobind_Singh ਸਾਹਿਬ ਨੇ ਸਾਰਿਆਂ ਜੀਆਂ ਦੀ ਕਲਿਆਣ ਕਰਨ ਵਾਸਤੇ ਇਹ ਸਭ ਵਾਸਤੇ ਅੰਮ੍ਰਿਤ ਦੀ ਦਾਤ ਦਿੱਤੀ ਹੈ। ਸੋ ਮੁਖ ਕਰਕੇ ਅੰਮ੍ਰਿਤ ਨਾਮ ਨੂੰ ਪੀਣਾ ਕਰੀਏ।
ਰਹਾਉ। ਜੀਅ ਜੰਤ ਸਭ ਸੁਖ ਬਸੇ,
ਜਿਤਨੇ ਜੀਵ ਮਾਤਰ ਸੀ ਸਾਰੇ, ਛੋਟੇ ਵੱਡੇ ਬ੍ਰਹਮਾ ਤੋਂ ਲਾ ਕੇ ਮੱਛਰ ਤੱਕ, ਉਹ ਸਾਰੇ ਸੁੱਖ ਵਿੱਚੋਂ ਵਸੇ ਹਨ।
ਪ੍ਰਭ ਕੈ ਮਨ ਲੋਚ।
ਸਾਰਿਆਂ ਦੇ ਮਨ 'ਚ ਲੋਚਾ ਇੱਛਾ ਹੈ ਕਿ ਮਹਾਰਾਜ ਸਾਡੇ ਤੇ ਪਰਉਪਕਾਰ ਕਰਨ।
ਕੈ ਮਨ ਲੋਚ, ਸਭ ਕੈ ਮਨ ਲੋਚ।
ਸਾਰਿਆਂ ਦੇ ਸਭ ਕਹੇ, ਸਾਰਿਆਂ ਦੇ ਮਨ ਵਿੱਚ ਲੋਚਾ ਇੱਛਾ ਹੈ।
ਪਰ ਉਪਕਾਰ ਨਿਤ ਚਿਤਵਤੇ,
ਜਿਹੜੇ ਪਰਉਪਕਾਰ ਸਤਿਗੁਰੂ ਹਮੇਸ਼ਾ ਚਿਤਵਦੇ ਹਨ, ਉਹਨਾਂ ਦੇ ਗਿਆਨ 'ਚ ਕੋਈ ਨਿਊਨਤਾ ਨਹੀਂ ਹੁੰਦੀ, ਪੋਚ ਨੀਚੇ ਨਹੀਂ, ਨੀਵੇਂ ਨਹੀਂ ਹੋ ਜਾਂਦੇ।
ਨਾਹੀ ਕਛ ਤੋਚ।
ਪਰਉਪਕਾਰ ਕਰਨਾ ਅਤੇ Simran ਕਰਨਾ ਇਹ ਬੜਾ ਭਾਰੀ ਉੱਚਾ ਦਰਜਾ ਹੈ। ਕੋਈ ਪੋਚ ਨੀਚਤਾ ਹੀ ਤਾਂ ਨਹੀਂ ਵੀ ਕੋਈ ਬੋਲੀਏ ਹੀ ਨਾ, ਮੌਨ ਹੀ ਧਾਰ ਲਈਏ। ਜੋ ਪਰਉਪਕਾਰ ਕਰਨਾ, Simran ਆਪ ਕਰਨਾ, ਹੋਰਨਾਂ ਤੋਂ ਕਰਾਉਣਾ, ਇਹਦੇ 'ਚ ਕੋਈ ਪੋਚ ਨਿਊਨਤਾ ਹੀ ਨਹੀਂ ਹੈ, ਛੋਟਾਪੁਣਾ ਨਹੀਂ ਹੈ। ਉੱਚੇ ਹੀ ਉੱਚੇ ਹਨ ਉਹ ਪੁਰਖ।
ਧੰਨ ਸੋ ਥਾਨ ਬਸੰਤ ਧੰਨ,
ਧੰਨ ਉਹ ਸਾਧ ਸੰਗਤ ਰੂਪੀ ਥਾਂ ਹੈ ਤੇ ਧੰਨ ਉਹ ਬਸਣ ਵਾਲੇ ਸੰਤ ਭਗਤ ਹਨ।
ਜਹ ਜਪੀਐ ਨਾਮ।
ਜਿਸ ਥਾਂ ਵਿੱਚ ਜਿਵੇਂ ਹਰਿਮੰਦਰ ਸਾਹਿਬ ਧੰਨ ਹੈ ਅਤੇ ਉੱਥੇ ਬਸਣ ਵਾਲੇ ਗੁਰਸਿੱਖ Kirtan ਕਰਨ ਵਾਲੇ ਵੀ ਧੰਨ ਹਨ, ਜਿੱਥੇ ਬੈਠ ਕੇ ਮਹਾਰਾਜ ਦਾ ਨਾਮ ਜਪਿਆ ਜਾਂਦਾ ਹੈ। ਇਸੇ ਪ੍ਰਕਾਰ ਧੰਨ ਹੈ ਉਹ ਸਰੀਰ ਰੂਪੀ ਥਾਂ ਤੇ ਧੰਨ ਹੈ ਉਹ ਮਹਾਤਮਾ ਦੇ ਬਸਣ ਵਾਲਿਆਂ ਦਾ ਚਿੱਤ, ਜਿੱਥੇ ਸੁਭ ਗੁਣ ਸਾਰੇ ਵਸਦੇ ਹੈ, ਜਿਸ ਦੇ ਵਿੱਚ ਦੇਵੀ ਸੰਪਦਾ ਦੇ ਸਮੇਤ ਹੋ ਕੇ ਮਹਾਰਾਜ ਦੇ ਅੰਮ੍ਰਿਤ ਨਾਮ ਨੂੰ ਜਪਿਆ ਜਾਂਦਾ ਹੈ।
ਕਥਾ Kirtan ਹਰ ਅਤਿ ਘਨਾ,
ਸਾਧ ਸੰਗਤ ਜੀ, ਜਿਹੜੀ ਕਥਾ ਮਹਾਰਾਜ ਦੀ ਹੈ ਸਰੂਪ ਲੱਖਣਾਂ ਦੁਆਰਾ, ਤਟਸਥੀ ਲੱਖਣਾਂ ਦੁਆਰਾ ਤੇ Kirtan ਕਰਨਾ, ਇਹਦੇ ਬਰਾਬਰ ਰਤਨ ਕੀ ਪੁੱਛ ਸਕਦੇ ਹੈ। ਅਤਿ ਘਨਾ ਅਤਿਅੰਤ ਜਿੱਥੇ ਕਥਾ ਦੇ Kirtan ਦਾ ਪ੍ਰਵਾਹ ਚੱਲਦਾ ਹੈ ਬਹੁਤਾ, ਸਹਿਜੇ ਸੁਖ ਸਰੂਪ 'ਚ ਉੱਥੇ ਬਸਰਾਮ ਟਿਕਾ ਹੋ ਜਾਂਦਾ ਚਿੱਤ ਦਾ।
ਸੁਖ ਸਹਿਜ ਬਿਸਰਾਮ। ਮਨ ਤੇ ਕਦੇ ਨਾ ਵੀਸਰੈ,
ਇਹ ਦਾਤ ਪ੍ਰਾਪਤ ਹੋ ਜਾਂਦੀ ਉਹਨਾਂ ਪੁਰਖਾਂ ਨੂੰ, ਮਨ ਤੋਂ ਕਦੇ ਵੀ ਵਾਹਿਗੁਰੂ ਨਹੀਂ ਭੁੱਲਦਾ ਜਿਹੜੇ ਕਥਾ Kirtan ਚਿੱਤ ਲਾਉਂਦੇ ਹਨ।
ਅਨਾਥ ਕੋ ਨਾਥ।
ਉਹ ਅਨਾਥ ਗਰੀਬਾਂ ਦਾ ਸੁਆਮੀ ਹੈ, ਯਤੀਮਾਂ ਦਾ ਨਾਥ ਹੈ।
ਨਾਨਕ ਪ੍ਰਭ ਸਰਣਾਗਤੀ,
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਨੇ ਉਸ ਵਾਹਿਗੁਰੂ ਦੀ ਸ਼ਰਨ ਪ੍ਰਾਪਤ ਹੋਈਏ ਜਿਸ ਵਾਹਿਗੁਰੂ ਦੇ ਹੱਥ ਅਧੀਨ ਵਾ ਸਭ ਕੁਝ ਜੋ ਚਾਹੇ ਕਰ ਸਕਦਾ ਹੈ।
ਜਾ ਕੈ ਸਭ ਕਿਛ ਹਾਥ।
ਹਰਨ ਭਰਨ ਜਾ ਕਾ ਨੇਤਰ ਹੋਰ, ਤਿਸ ਕਾ ਮੰਤਰ ਨ ਜਾਣੇ ਹੋਰ, ਐਸਾ ਜੋ ਸਮਰੱਥ ਪਰਮੇਸ਼ਰ ਵਾ।